ਜੈ ਸਾਈਂ ਜੀ ਦੀ। ਰੱਬ ਇੱਕ, ਜੈ ਸਾਈਂ ਜੀ। 786 SA official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜੋ ਅਪਡੇਟ ਉਹ ਮਿਲਦੀ ਰਹੇ। ਬਾਬਾ ਜੀ ਕਹਿੰਦੇ ਕਿ ਇੱਕ ਵਾਰੀ ਹਜ਼ਰਤ ਖਵਾਜਾ ਗਰੀਬ ਨਵਾਜ਼, ਉਹਨਾਂ ਨੂੰ ਕਿਸੇ ਨੇ ਸਵਾਲ ਕੀਤਾ ਕਿ ਮਹਾਰਾਜ, ਸ਼ਾਂਤੀ ਕਿੱਦਾਂ ਮਿਲੇ, ਸੁੱਖ ਕਿੱਦਾਂ ਮਿਲੇ? ਤਾਂ ਉਹਨਾਂ ਨੇ ਫਰਮਾਇਆ ਕਿ ਤੈਨੂੰ ਕੀ ਹੈ, ਕਿਉਂ ਤੈਨੂੰ ਇਦਾਂ ਲੱਗਦਾ? ਉਹ ਕਹਿੰਦਾ, ਜੀ ਮੈਂ ਬੜਾ ਦੁਖੀ ਹਾਂ। ਓਨੀ ਦੇਰ ਨੂੰ ਉੱਥੇ ਇੱਕ ਵਿਅਕਤੀ ਆਇਆ, ਉਹ ਆਪਣਾ ਦੁੱਖ ਜ਼ਾਹਰ ਕਰਨ ਲੱਗਿਆ ਹਜ਼ਰਤ ਖਵਾਜਾ ਗਰੀਬ ਨਵਾਜ਼ ਕੋਲ। ਤਾਂ ਉਹਦੇ ਦੁੱਖ ਸੁਣਨ ਤੋਂ ਬਾਅਦ ਨਾ, ਉਹ ਜਿਹੜਾ ਬੰਦਾ ਸੀ, ਉਹਨੂੰ ਆਪਣੇ ਕਸ਼ਟ ਜਿਹੜੇ ਸੀ ਉਹ ਘੱਟ ਲੱਗਣ ਲੱਗ ਪਏ। ਕਿ ਕਹਿੰਦੇ ਨਾ ਵੀ ਸਾਰਾ ਜੱਗ ਦੁਖੀਆ ਹੈ, ਘਰ ਘਰ ਇਹੋ ਅੱਗ ਹੈ, ਕਿਸੇ ਨੂੰ ਘੱਟ ਹੈ, ਕਿਸੇ ਨੂੰ ਵੱਧ ਹੈ। ਪਰ ਖਵਾਜਾ ਸਾਹਿਬ ਫਰਮਾਉਣ ਲੱਗੇ, ਕਹਿੰਦੇ ਜਦੋਂ ਤੁਸੀਂ ਕਿਸੇ ਦੇ ਕਸ਼ਟ ਸੁਣਦੇ ਆ ਨਾ, ਤੁਹਾਨੂੰ ਆਪਣਾ ਦੁੱਖ ਫਿਰ ਜ਼ਾਹਰ ਨਹੀਂ ਹੁੰਦਾ, ਉਸ ਵਿਅਕਤੀ ਨੂੰ ਆਪਣੇ ਫਿਰ ਦੁੱਖ ਛੋਟੇ ਲੱਗਣ ਲੱਗ ਪੈਂਦੇ ਆ। ਅੱਜ ਕੁਛ ਐਸੀ ਹੀ ਬਾਤ ਹੈ ਕਿ ਇੱਕ ਰਾਜਾ ਜੋ ਹਮੇਸ਼ਾ ਉਦਾਸ ਰਹਿੰਦਾ ਸੀ ਬਾਬਾ ਜੀ, ਉਹਨੇ ਲੱਖ ਕੋਸ਼ਿਸ਼ ਕਰਨੀ, ਲੱਖ ਕੋਸ਼ਿਸ਼ ਕਰਨੀ, ਕੋਸ਼ਿਸ਼ ਦੇ ਬਾਵਜੂਦ ਵੀ ਉਹਨੂੰ ਕਿਤੋਂ ਸ਼ਾਂਤੀ ਨਹੀਂ ਮਿਲੀ। ਬੇਚੈਨ ਰਹਿੰਦਾ ਉਹ, ਚੈਨ ਨਹੀਂ ਮਿਲਿਆ। ਹੁਣ ਇੱਕ ਵਾਰ ਉਹਦੇ ਨਗਰ ਦੇ ਵਿੱਚ ਨਾ ਇੱਕ ਫਕੀਰ ਆਏ, ਇੱਕ ਸਾਧੂ ਆਏ, ਤੇ ਉਹ ਫਕੀਰ, ਉਹ ਸਾਧੂ, ਉਹ ਉਪਦੇਸ਼ ਦੇ ਰਹੇ ਸੀ। ਜਿੱਦਾਂ ਕੁਝ ਲੋਕ ਉਹਨਾਂ ਕੋਲ ਆਏ, ਉਹਨਾਂ ਨੂੰ ਉਪਦੇਸ਼ ਦੇਣ ਲੱਗੇ, ਤਾਂ ਉਹ ਰਾਜਾ ਵੀ ਉੱਥੇ ਗਿਆ। ਰਾਜਾ ਗਿਆ, ਉਹ ਰਾਜੇ ਨੂੰ ਉਹਨਾਂ ਦਾ ਜਿਹੜਾ ਉਹ ਸਤਸੰਗ ਸੀ, ਉਹ ਉਪਦੇਸ਼ ਸੀ, ਉਹ ਬੜਾ ਪ੍ਰਭਾਵਿਤ ਕੀਤਾ ਰਾਜੇ ਨੂੰ। ਤਾਂ ਉਹ ਰਾਜਾ ਹੁਣ ਸੁਣ ਕੇ ਉਹਨੂੰ ਜਿੱਦਾਂ ਕਹਿੰਦੇ ਨਾ ਕਿ ਬੰਦਾ ਉਹ ਮੋਹਿਆ ਗਿਆ ਵੀ तेरी नज़र की ऐसी कशिश हुई कि ज़माने भर को भुला दिया, मुझे इतना मालूम हो गया कि मेरे सवालों के जवाब तुझी से मिलेंगे। ਹੁਣ ਉਹਨੂੰ ਜਦੋਂ ਉਹਨੇ ਸੁਣਿਆ ਉਹਨਾਂ ਫਕੀਰਾਂ ਦੀਆਂ ਗੱਲਾਂ ਨੂੰ, ਤਾਂ ਉਹ ਬੜਾ ਜ਼ਿਆਦਾ ਪ੍ਰਭਾਵਿਤ ਹੋਇਆ। ਤਾਂ ਉਸ ਨੇ ਉਹਨਾਂ ਫਕੀਰਾਂ ਨੂੰ ਕਿਹਾ, ਕਹਿੰਦਾ, ਮਹਾਰਾਜ, ਕਿ ਮੈਂ ਰਾਜਾ ਹਾਂ ਇਸ ਨਗਰ ਦਾ, ਮੈਂ ਬਾਦਸ਼ਾਹ ਹਾਂ, ਮੇਰੇ ਕੋਲ ਸਭ ਕੁਝ ਹੈ, ਪਰ ਫਿਰ ਵੀ ਮੇਰੇ ਮਨ ਦੇ ਵਿੱਚ ਸ਼ਾਂਤੀ ਨਹੀਂ ਹੈ, ਸਕੂਨ ਨਹੀਂ ਹੈ, ਬੇਚੈਨ ਰਹਿੰਦਾ ਹੈ। ਤੁਸੀਂ ਮੈਨੂੰ ਦੱਸੋ ਕਿ ਮੈਨੂੰ ਲੱਗਦਾ ਹੈ ਕਿ ਮੇਰੇ ਸਵਾਲਾਂ ਦੇ ਜਵਾਬ ਤੁਹਾਡੇ ਕੋਲ ਹੈ, ਤਾਂ ਮੈਨੂੰ ਦੱਸੋ ਕਿ ਮੈਨੂੰ ਸ਼ਾਂਤੀ ਕਿੱਦਾਂ ਮਿਲੇਗੀ ਜਾਂ ਮੈਨੂੰ ਕੀ ਕਰਨਾ ਚਾਹੀਦਾ ਹੈ? ਤਾਂ ਉਹ ਫਕੀਰ ਉਹਦੇ ਵੱਲ ਦੇਖ ਕੇ ਮੁਸਕਰਾਏ ਔਰ ਮੁਸਕਰਾ ਕੇ ਕਹਿੰਦੇ ਕਿ ਰਾਜਾ, ਤੂੰ ਨਾ ਕੱਲਾ ਬੈਠਿਆ ਕਰ ਕਿਤੇ, ਕੱਲਾ ਬੈਠ ਕੇ ਨਾ ਇਸ ਗੱਲ ਦਾ ਚਿੰਤਨ ਕਰਿਆ ਕਰ। ਯਾਨੀ ਕਿ ਕੱਲਾ ਬੈਠਣਾ ਹੈ, ਚਾਹੇ ਧਿਆਨ ਕਹਿ ਲਓ, ਤੇ ਉਹ ਧਿਆਨ ਦੇ ਵਿੱਚ ਤੈਨੂੰ ਚਿੰਤਨ ਵੀ ਹੋਣਾ ਚਾਹੀਦਾ ਹੈ। ਤੂੰ ਇਸ ਬਾਰੇ ਗੌਰ ਕਰ ਜ਼ਰਾ ਵੀ ਸ਼ਾਂਤੀ ਕਿੱਦਾਂ ਮਿਲੇਗੀ। ਰਾਜਾ ਅਗਲੇ ਦਿਨ ਸਵੇਰੇ ਹੀ ਉਹਨੇ ਆਪਣੇ ਜਿਹੜਾ ਕਕਸ਼ ਸੀ ਉਹਦਾ, ਜਿਹੜਾ ਰੂਮ ਕਹਿ ਲਓ, ਉੱਥੇ ਉਹਨੇ ਆਸਣ ਜਮਾ ਲਿਆ। ਉਹਨੇ ਕਿਹਾ ਵੀ ਮੇਰਾ ਆਸਣ ਇੱਥੇ ਲਾ ਦਿਓ। ਸੈਨਿਕਾਂ ਨੇ ਆਸਣ ਲਾਇਆ, ਉਹਨੇ ਆਸਣ ਲਾਇਆ, ਉੱਥੇ ਹੀ ਬੈਠ ਗਿਆ। ਉਹ ਹੁਣ ਬੈਠ ਗਿਆ ਤਾਂ ਉਦੋਂ ਹੀ ਨਾ ਉਹਦੇ ਮਹਿਲ ਦਾ ਇੱਕ ਕਰਮਚਾਰੀ ਸੀ ਜਿਹੜਾ ਸਫਾਈ ਸੇਵਕ ਹੁੰਦਾ ਹੈ, ਉਹ ਸਫਾਈ ਕਰਨ ਵਾਸਤੇ ਰਾਜੇ ਦੇ ਕੋਲ ਆਇਆ ਤੇ ਉਹ ਹੁਣ ਅੱਖਾਂ ਖੁੱਲ੍ਹੀਆਂ ਤਾਂ ਉਹਨੇ ਰਾਜੇ ਨੇ ਦੇਖਿਆ ਵੀ ਸਫਾਈ ਸੇਵਕ ਆਇਆ ਤਾਂ ਰਾਜਾ ਉਹਦੇ ਨਾਲ ਨਾ ਗੱਲ ਕਰਨ ਲੱਗਾ ਤੇ ਰਾਜੇ ਨੇ ਨਾ ਉਸ ਕਰਮਚਾਰੀ ਨੂੰ ਉਹਦੀਆਂ ਪਰੇਸ਼ਾਨੀਆਂ ਪੁੱਛੀਆਂ ਕਿ ਯਾਰ, ਤੈਨੂੰ ਕੋਈ ਕਸ਼ਟ ਹੈ, ਕੋਈ ਪਰੇਸ਼ਾਨੀ ਹੈ ਤਾਂ ਦੱਸ। ਤਾਂ ਜਦੋਂ ਉਹਨੇ ਕਰਮਚਾਰੀ ਨੇ ਆਪਣਾ ਦੁੱਖ ਸੁਣਾਉਣਾ ਸ਼ੁਰੂ ਕੀਤਾ, ਆਪਣਾ ਗਮ ਸੁਣਾਉਣਾ ਸ਼ੁਰੂ ਕੀਤਾ, ਤਾਂ ਹੁਣ ਉਹਨੂੰ ਸੁਣ ਕੇ ਨਾ ਰਾਜੇ ਦਾ ਜਿਹੜਾ ਨਾ ਦਿਲ ਭਰ ਆਇਆ ਬਾਬਾ ਜੀ। ਤਾਂ ਇਸ ਤੋਂ ਬਾਅਦ ਨਾ ਜਿੱਦਾਂ ਹੁਣ ਉਹ ਬੈਠਾ ਸੀ, ਚਿੰਤਨ ਕਰ ਰਿਹਾ ਸੀ, ਉਹਨੇ ਅੱਖਾਂ ਵੀ ਬੰਦ ਕਰਕੇ ਆਪਣਾ ਜਿੱਦਾਂ ਧਿਆਨ ਕਹਿ ਦਿੰਦੇ ਹਾਂ, ਪਰ ਉਹਦੇ 'ਚ ਵਿਚਾਰ ਇਹ ਚੱਲ ਰਿਹਾ ਸੀ ਵੀ ਮੈਂ ਕਿੱਦਾਂ ਇਹ ਮੈਨੂੰ ਉਹਨਾਂ ਫਕੀਰਾਂ ਨੇ ਕੀ ਕਿਹਾ ਹੈ, ਮੈਂ ਇਹਦੇ ਬਾਰੇ ਗੌਰ ਕਰਾਂ। ਉਹਦੇ ਅੰਦਰੋਂ ਆਵਾਜ਼ ਆਈ ਵੀ ਇਹਨੂੰ ਪੁੱਛ ਇਹਦੇ ਕਸ਼ਟ ਕੀ ਹੈ। ਕਸ਼ਟ ਪੁੱਛਿਆ ਤਾਂ ਰਾਜੇ ਦਾ ਦਿਲ ਭਰ ਆਇਆ ਵੀ ਯਾਰ, ਇਹ ਏਡਾ ਵੱਡਾ ਕਸ਼ਟ ਲੈ ਕੇ ਬੈਠਾ ਹੈ, ਫਿਰ ਵੀ ਮੁਸਕਰਾ ਰਿਹਾ ਹੈ ਔਰ ਫਿਰ ਵੀ ਸਾਰੇ ਕੰਮ ਕਰ ਰਿਹਾ ਹੈ। ਇਸ ਤੋਂ ਬਾਅਦ ਹੁਣ ਕੀ ਹੋਇਆ ਕਿ ਰਾਜੇ ਨੇ ਨਾ ਆਪਣਾ ਇੱਕ ਨਿਯਮ ਬਣਾ ਲਿਆ। ਉਹਨੇ ਹਰ ਇੱਕ ਕਰਮਚਾਰੀ ਦੇ ਕਸ਼ਟ ਤੇ ਜੋ ਵੀ ਉਹਨਾਂ ਨੂੰ ਦੁੱਖ ਸੀ, ਉਹ ਜਾਣਨੇ ਸ਼ੁਰੂ ਕਰ ਦਿੱਤੇ। ਹੁਣ ਸਾਰਿਆਂ ਦੀ ਪਰੇਸ਼ਾਨੀ ਸੁਣਨ ਤੋਂ ਬਾਅਦ ਨਾ ਰਾਜੇ ਨੇ ਇੱਕ ਨਿਸ਼ਕਰਸ਼ ਕੱਢਿਆ, ਯਾਨੀ ਕਿ ਇੱਕ ਉਹ ਰਿਜ਼ਲਟ ਤੇ ਪਹੁੰਚਿਆ ਕਿ ਵੇਤਨ ਘੱਟ ਹੋਣ ਕਰਕੇ, ਪੈਸਾ ਘੱਟ ਹੋਣ ਕਰਕੇ ਸਾਰਿਆਂ ਦੀ ਜਿਹੜੀ ਆਰਥਿਕ ਸਥਿਤੀ ਹੈ, ਜਿਹੜਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜਿੱਦਾਂ ਭੌਤਿਕ ਸਥਿਤੀ ਜਿਹਨੂੰ ਕਹਿ ਦਿੰਦੇ ਆ, ਪੈਸੇ ਵੱਲੋਂ ਫਾਈਨੈਂਸ਼ੀਅਲ ਜਿਹੜੀ ਕੰਡੀਸ਼ਨ ਹੈ, ਉਹ ਤ੍ਰਸਤ ਸੀ, ਯਾਨੀ ਕਿ ਕਾਫੀ ਬੁਰੀ ਸੀ। ਹੁਣ ਰਾਜੇ ਨੇ ਕੀ ਕੀਤਾ? ਰਾਜਾ ਅੱਗੇ ਕਦੇ ਪੁੱਛਦਾ ਨਹੀਂ ਸੀ, ਪਰ ਉਹ ਜਦੋਂ ਫਕੀਰਾਂ ਨੇ ਕਿਹਾ, ਉਸ ਤੋਂ ਬਾਅਦ ਉਹਨੇ ਪੁੱਛਿਆ। ਪੁੱਛਣ ਤੋਂ ਬਾਅਦ ਕੀ ਹੋਇਆ ਕਿ ਰਾਜੇ ਨੇ ਉਹਨਾਂ ਦੇ ਜਿਹੜਾ ਵੇਤਨ ਸੀ ਜਾਂ ਜਿਹੜੀ ਤਨਖਾਹ ਸੀ ਉਹਨਾਂ ਦੀ, ਉਹਦੇ 'ਚ ਵਰਿੱਧੀ ਕਰ ਦਿੱਤੀ, ਵਧਾ ਦਿੱਤੀ, ਜਿਹਦੇ ਨਾਲ ਹੁਣ ਉਹ ਜਿਹੜੇ ਕਰਮਚਾਰੀ ਸੀ ਨਾ, ਉਹ ਬੜੇ ਖੁਸ਼ ਹੋਏ। ਉਹਨਾਂ ਨੇ ਰਾਜੇ ਨੂੰ ਸ਼ੁਕਰੀਆ ਕੀਤਾ ਕਿ ਤੁਹਾਡਾ ਸ਼ੁਕਰ ਹੈ, ਧੰਨਵਾਦ ਹੈ ਤੁਹਾਡਾ। ਹੁਣ ਅਗਲੇ ਦਿਨ ਰਾਜਾ ਫਿਰ ਉਸੇ ਫਕੀਰ ਦੇ ਕੋਲ, ਉਸੇ ਸੰਤ ਦੇ ਕੋਲ ਉਹਨੂੰ ਮਿਲਣ ਗਏ। ਫਿਰ ਰਾਜਾ ਫਕੀਰਾਂ ਕੋਲ ਮਿਲਣ ਗਏ ਉਹਨਾਂ ਨੂੰ। ਤਾਂ ਹੁਣ ਜਦੋਂ ਗਿਆ ਨਾ ਰਾਜਾ, ਰਾਜਾ ਅਜੇ ਜਾ ਕੇ ਨਤਮਸਤਕ ਹੋਣ ਹੀ ਲੱਗਾ ਤਾਂ ਫਕੀਰ ਪਹਿਲਾਂ ਹੀ ਕਹਿਣ ਲੱਗੇ, ਕਹਿੰਦੇ, ਰਾਜਾ, ਕੋਈ ਸ਼ਾਂਤੀ ਮਿਲੀ ਤੈਨੂੰ? ਸਕੂਨ ਪ੍ਰਾਪਤ ਹੋਇਆ? ਤਾਂ ਇਹ ਗੱਲ ਸੁਣ ਕੇ ਰਾਜੇ ਨੇ ਕਿਹਾ, ਕਹਿੰਦਾ, ਮਹਾਰਾਜ ਵੀ ਮੈਨੂੰ ਪੂਰਨ ਰੂਪ ਨਾਲ ਅਜੇ ਸ਼ਾਂਤੀ ਨਹੀਂ ਮਿਲੀ, ਵੀ ਸਾਰੀ ਸੰਪੂਰਨ ਜਿਹਨੂੰ ਕਹਿੰਦੇ ਵੀ ਸੰਪੂਰਨ ਸ਼ਾਂਤੀ, ਉਹ ਨਹੀਂ ਮਿਲੀ ਅਜੇ। ਪਰ ਜਦੋਂ ਤਾਂ ਮੈਂ ਆਪਣੇ ਕਰਮਚਾਰੀਆਂ ਜਾਂ ਲੋਕਾਂ ਦੇ ਦੁੱਖਾਂ ਨੂੰ ਜਾਣਨਾ ਸ਼ੁਰੂ ਕੀਤਾ ਹੈ ਨਾ, ਤੇ ਮੇਰੀ ਜਿਹੜੀ ਅਸ਼ਾਂਤੀ ਹੈ, ਜਿਹੜੀ ਬੇਚੈਨੀ ਹੈ, ਉਹ ਹੌਲੀ ਹੌਲੀ ਜਾ ਰਹੀ ਹੈ। ਤਾਂ ਉਸ ਵਕਤ ਫਕੀਰਾਂ ਨੇ ਸਮਝਾਇਆ, ਉਹ ਸਾਈਂ ਲੋਕ ਬੋਲੇ, ਕਹਿੰਦੇ, ਬਸ, ਕਹਿੰਦੇ, ਹੁਣ ਤੂੰ ਆਪਣੇ ਸ਼ਾਂਤੀ ਦਾ ਜਿਹੜਾ ਰਾਹ ਹੈ ਨਾ, ਜਿਹੜੀ ਤੇਰੇ ਅੰਦਰ ਅਸ਼ਾਂਤੀ ਸੀ, ਉਹਨੂੰ ਹੁਣ ਸ਼ਾਂਤੀ ਦੇ ਵਿੱਚ ਤਬਦੀਲ ਹੋਣ ਦਾ ਵਕਤ ਆ ਗਿਆ, ਵੀ ਤੂੰ ਰਾਹ ਲੱਭ ਲਿਆ ਹੈ ਵੀ ਤੈਨੂੰ ਸ਼ਾਂਤੀ ਕਿੱਦਾਂ ਮਿਲੇਗੀ, ਤੈਨੂੰ ਸਕੂਨ ਕਿੱਦਾਂ ਮਿਲੇਗਾ। ਉਹ ਕਹਿੰਦੇ, ਹੁਣ ਇਸੇ ਰਾਹ ਤੇ ਤੂੰ ਅੱਗੇ ਵਧਦਾ ਜਾ ਰਾਜਿਆ। ਇੱਕ ਰਾਜਾ ਉਦੋਂ ਹੀ ਪ੍ਰਸੰਨ ਰਹਿ ਸਕਦਾ ਹੈ ਜਦੋਂ ਉਸ ਦੀ ਪ੍ਰਜਾ ਸੁਖੀ ਹੋਵੇ, ਜਦੋਂ ਉਸ ਦੇ ਲੋਕ ਸੁਖੀ ਹੋਣ, ਜਦੋਂ ਉਸ ਦਾ ਆਲਾ ਦੁਆਲਾ ਸੁਖੀ ਹੋਵੇ। ਬਾਬਾ ਜੀ, ਜ਼ਰਾ ਗੌਰ ਕਰਨਾ ਇੱਥੇ ਕਿ ਸ਼ਾਂਤੀ ਜਿਹੜੀ ਹੈ ਉਹ ਆਪਣੇ ਸੁੱਖ ਨਾਲੋਂ ਜ਼ਿਆਦਾ ਜੇ ਕਿਸੇ ਦੂਜੇ ਦਾ ਇਨਸਾਨ ਦੁਖੀ ਦੀ ਮਦਦ ਕਰ ਸਕਦਾ ਹੈ ਜਾਂ ਉਹਦੀ ਗੱਲ ਸੁਣ ਹੀ ਸਕਦਾ ਹੈ, ਇਹ ਵੀ ਇੱਕ ਵੱਡਾ ਉਭਾਰ ਹੈ। ਅੱਜ ਕੱਲ੍ਹ ਦੁਨੀਆ ਸੁਣਦੀ ਨਹੀਂ ਕਿਸੇ ਦੀ, ਕਿਹਦੇ ਕੋਲ ਵਕਤ ਹੈ ਬਾਬਾ ਜੀ? ਆਪਣੇ ਦੁੱਖਾਂ ਨੂੰ ਲੈ ਕੇ ਦੁਨੀਆ ਪਰੇਸ਼ਾਨ ਹੈ। ਰਾਜੇ ਨੂੰ ਪਤਾ ਲੱਗਿਆ ਵੀ ਦੂਜੇ ਦੇ ਦੁੱਖ ਹਰ ਕੇ, ਉਹ ਫਕੀਰਾਂ ਨੇ ਕਿਹਾ ਵੀ ਦੂਜੇ ਦੇ ਦੁੱਖ ਹਰ ਕੇ ਜਾਂ ਕਿਸੇ ਨੂੰ ਸੁਖੀ ਬਣਾਉਣ ਨਾਲ ਹੀ ਸ਼ਾਂਤੀ ਮਿਲਦੀ ਹੈ। ਇਸ ਲਈ ਹਮੇਸ਼ਾ ਕਿਸੇ ਦੀ ਸਹਾਇਤਾ ਕਰੋ, ਕਿਸੇ ਦੀ ਮਦਦ ਕਰੋ, ਕਿਸੇ ਦੇ ਭਲੇ ਦੀ ਦੁਆ ਕਰੋ। ਜੇ ਕੋਈ ਰੋਂਦਾ ਹੈ ਉਹਨੂੰ ਹਸਾ ਦਿਓ। ਜਿੱਦਾਂ ਕਵਾਲੀ ਚ ਆਉਂਦਾ ਹੈ ਨਾ ਕਿ ਰਾਹ 'ਚੋਂ ਰੋੜੇ ਨੂੰ ਹਟਾਇਆ ਹੈ ਤਾਂ ਦੱਸ ਖਾਂ, ਕਦੇ ਭੁੱਖੇ ਨੂੰ ਰਜਾਇਆ ਹੈ ਤਾਂ ਦੱਸ ਖਾਂ, ਕਦੇ ਜ਼ਖਮ ਕਿਸੇ ਦਾ ਫੱਟ ਨਹੀਂ ਓ ਸੀਤਾ, ਐਵੇਂ ਫੇਰ ਛੱਡੀ ਤਸਬੀਹ ਕੱਖ ਨਹੀਂ ਓ ਕੀਤਾ। ਉੱਥੇ ਅਮਲਾਂ ਦੇ ਹੋਣੇ ਨੇ ਨਿਬੇੜੇ, ਕਿਸੇ ਨਹੀਂ ਤੇਰੀ ਜ਼ਾਤ ਪੁੱਛਣੀ। ਉਹ ਕਹਿੰਦੇ ਵੀ ਉੱਥੇ ਤਾਂ ਅਮਲਾਂ ਦੇ ਹੋਣੇ ਆ ਨਿਬੇੜੇ, ਇੱਥੇ ਵੀ ਜਿਹਨੂੰ ਸਕੂਨ ਚਾਹੀਦਾ ਹੈ, ਜਿਹਨੂੰ ਸ਼ਾਂਤੀ ਚਾਹੀਦੀ, ਉਹ ਕਹਿੰਦਾ ਵੀ ਦੁਨੀਆ ਦੀਆਂ ਉਹ ਜਿਹੜੇ ਹੁਣ ਫਕੀਰ ਲੋਕ, ਸੰਤ ਲੋਕ, ਜਿਹੜਾ ਆਪਾਂ ਜੇ ਕਿਸੇ ਨੂੰ ਮਿਲੀਏ ਤਾਂ ਉਹ ਲੋਕਾਂ ਦੇ ਕਸ਼ਟ ਸੁਣਦੇ ਆ। ਕਦੇ ਆਪਣੇ ਕਸ਼ਟਾਂ ਬਾਰੇ ਉਹਨਾਂ ਨੇ ਨਹੀਂ ਗੱਲ ਕੀਤੀ ਕਦੇ ਵੀ। ਜਿਹੜੇ ਸਾਈਂ ਲੋਕ ਹੋਏ ਆ, ਫਕੀਰ ਲੋਕ, ਆਪਣੇ ਕਸ਼ਟਾਂ ਬਾਰੇ ਨਹੀਂ ਕਿਸੇ ਨਾਲ ਗੱਲ ਕਰਦੇ ਬਾਬਾ ਜੀ। ਹੈ ਕਸ਼ਟ ਸਾਰਿਆਂ ਨੂੰ ਹੁੰਦੇ ਆ, ਜਿਹੜਾ ਇਸ ਦੁਨੀਆ ਤੇ ਆਇਆ ਉਹਨੂੰ ਕਸ਼ਟ ਹੈ, ਚਾਹੇ ਕਿਸੇ ਨੂੰ ਸਰੀਰਕ ਕਸ਼ਟ ਵੀ ਮਿਲਿਆ ਹੈ, ਚਾਹੇ ਕਿਸੇ ਵੀ ਤਰ੍ਹਾਂ ਦਾ ਕਸ਼ਟ ਮਿਲੇ ਹੈ, ਪਰ ਉਹ ਆਪਣੇ ਕਸ਼ਟਾਂ ਦੀ ਗੱਲ ਨਹੀਂ ਕਰਦੇ, ਆਪਣੇ ਦੁੱਖਾਂ ਦੀ ਗੱਲ ਨਹੀਂ, ਉਹ ਲੋਕਾਂ ਦੇ ਦੁੱਖ ਸੁਣਦੇ ਰਹਿੰਦੇ ਆ। ਕਿਉਂਕਿ ਉਹਦੇ 'ਚ ਕੀ ਹੁੰਦਾ ਹੈ ਕਿ ਉਹਨਾਂ ਨੂੰ ਆਪਣੇ ਦੁੱਖ ਭੁੱਲ ਜਾਂਦੇ ਆ। ਉਹ ਕਹਿੰਦੇ ਵੀ ਫਿਰ ਆਪਣੇ ਦੁੱਖਾਂ ਦਾ, ਆਪਣੇ ਜੇ ਤੂੰ ਲੋਕਾਂ ਦੇ ਕਹਿੰਦੇ ਦੁੱਖ ਸੁਣਨ ਲੱਗ ਪਿਆ ਨਾ, ਫਿਰ ਤੇਰੇ ਦੁੱਖ ਆਪੇ ਹੀ ਉਹ ਹਰ ਲੈਂਦਾ ਹੈ। ਫਿਰ ਜਦੋਂ ਤੂੰ ਕਿਸੇ ਨੂੰ ਰੋਂਦੇ ਨੂੰ ਹਸਾ ਰਿਹਾ ਹੈ, ਪਿਆਸੇ ਨੂੰ ਪਾਣੀ ਪਿਲਾ ਰਿਹਾ ਹੈ, ਜੇ ਕਿਸੇ ਭੁੱਖੇ ਨੂੰ ਰਜਾ ਰਿਹਾ ਹੈ, ਰਾਹ 'ਚ ਰੋੜੇ ਨੂੰ ਹਟਾ ਰਿਹਾ, ਫਿਰ ਤੇਰੀ ਜ਼ਿੰਦਗੀ ਦੇ ਵਿੱਚ ਵੀ ਜਿਹੜੇ ਰਾਹ 'ਚ ਰੋੜੇ ਉਹ ਹਟ ਜਾਂਦੇ ਆ। ਸੋ ਇਹ ਕਹਿੰਦੇ ਮਾਰਗ ਹੈ ਸ਼ਾਂਤੀ ਦਾ, ਸਕੂਨ ਦਾ। ਸੋ ਇਹ ਫਕੀਰਾਂ ਨੇ ਰਾਜੇ ਨੂੰ ਰਸਤਾ ਪਾਇਆ। ਸੋ ਮੈਨੂੰ ਉਮੀਦ ਹੈ ਕਿ ਇਹ ਜਿਹੜੀ ਰੰਗ ਹੈ ਜੋ ਫਕੀਰਾਂ ਨੇ ਰਾਜੇ ਨੂੰ ਦੱਸਿਆ, ਇਹ ਸਾਡੇ ਲਈ ਵੀ ਮਹੱਤਵਪੂਰਨ ਹੈ ਕਿ ਸਕੂਨ ਕਿਸ ਤਰ੍ਹਾਂ ਮਿਲੇਗਾ। ਸੋ ਸਾਰਿਆਂ ਨੂੰ ਸਲਾਮ ਹੈ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ। ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸਾਈਂ ਜੀ ਦੀ, ਜੈ ਬਾਬਾ ਮੁਰਾਦ ਸ਼ਾਹ ਵਲੀ ਜੀ, ਸੰਤਾਂ, ਗੁਰੂਆਂ, ਰਹਿਬਰਾਂ, ਪੀਰਾਂ, ਫਕੀਰਾਂ, ਮਹਾਤਮਾਵਾਂ ਦੀ, ਉਹਨਾਂ ਸਾਰਿਆਂ ਨੂੰ ਸਲਾਮ।